ਕਾਰਪੋਰੇਸ਼ਨ ਦਾ ਕੰਮ ਹੈ ਸਾਨੂੰ ਛੇੜਨਾ। ਇਹ ਪਹਿਲਾ ਪੁਲਿਸ ਕਮਿਸ਼ਨਰ ਆਇਆ ਕਿ ਜਿਹਨੇ ਆਪਣੀ ਹੰਕਾਰੀ ਦੇ ਵਿੱਚ ਸਾਡੇ ਉੱਤੇ ਨਜ਼ਲਾ ਸੱਟਿਆ, ਆਪਣੀ ਨਲਾਇਕੀ ਦਾ ਸਾਡੇ ਉੱਤੇ ਨਜ਼ਲਾ ਸੱਟਿਆ। 21,000 ਵੈਂਡਰ ਹੈ, ਜਿੱਦਣ 21,000 ਵੈਂਡਰ ਨੂੰ ਇਹਨੇ ਵਿਹਲਾ ਕਰ ਦਿੱਤਾ, ਕਿੱਥੇ ਅਸੀਂ ਜਾਵਾਂਗੇ, ਆਪਣੇ ਬੱਚੇ ਕਿੱਦਾਂ ਪਾਲਾਂਗੇ? ਅਸੀਂ ਗਰੀਬਾਂ ਦੇ ਉੱਤੇ ਕੱਲਿਆਂ ਦੇ ਰੇਹੜੀ ਫੜੀ ਵਾਲਿਆਂ ਦੇ ਕਾਰਵਾਈ ਕਰਕੇ ਆਪਣੇ ਆਪ ਨੂੰ ਚਮਕਾਉਣ ਵਾਲਾ ਕੰਮ ਹੈ ਇਹਨਾਂ ਦਾ। ਜੇ ਸਾਡੇ ਕਰਕੇ ਕੋਈ ਟ੍ਰੈਫਿਕ ਜਾਮ ਹੁੰਦਾ ਸੀ, ਜ਼ਿੰਮੇਵਾਰ। ਜਿਹੜਾ ਇਹਨੂੰ ਐਮਪੀ ਬਣਾਇਆ ਜਾਂ ਕੁਛ ਬਣਾਇਆ ਸੀ, ਉੱਤੇ ਵੀ ਧਰਨਾ ਦਿਆਂਗੇ ਅਸੀਂ, ਉਹਦੀ ਵੀ ਬੰਦ ਕਰਾਵਾਂਗੇ।
ਦੀ ਸਮੱਸਿਆ ਬਣਦੀ ਹੈ।
ਇੰਨਾ ਕਿ ਟ੍ਰੈਫਿਕ ਨਾ ਉਹ ਇਹਨਾਂ ਦੇ ਹੈਗੇ ਨਾ, ਉਹਨਾਂ ਕੋਲ ਨੋਟ ਜਾਂਦਾ ਇਹਨਾਂ ਲੋਕਾਂ ਨੇ ਇਹਨਾਂ ਨੂੰ ਕੈਪਚਰ, ਗਰੀਬ ਬੰਦਿਆਂ ਨੂੰ ਮਾਰ ਮਾਰਨ ਦੇ।
ਤੇ ਪ੍ਰਸ਼ਾਸਨ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਵੱਡੇ ਨਾਲ ਧੱਕਾ ਹੋ ਰਿਹਾ, ਉਹ ਇੱਥੇ ਥੋੜਾ ਅੰਦਰੋਂ ਦੀ ਲੈ ਕੇ ਚੱਲੋ ਜੀ।
ਇਸ ਵੇਲੇ ਜਲੰਧਰ ਦੇ ਡੀਸੀ ਆਫਿਸ ਕੰਪਲੈਕਸ ਦੇ ਬਾਹਰ ਖੜੇ ਹੋਏ ਆ, ਜਿੱਥੇ ਰੇਹੜੀ ਫੜੀ ਵਾਲਿਆਂ ਨੇ, ਇਹਨਾਂ ਦੀ ਯੂਨੀਅਨ ਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਆ। ਇਹਨਾਂ ਨੇ ਡੀਸੀ ਆਫਿਸ ਘੇਰ ਲਿਆ ਆ ਔਰ ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਹੇ ਆ। ਰੇਹੜੀ ਫੜੀ ਵਾਲਿਆਂ ਦੇ ਇਲਜ਼ਾਮ ਨੇ ਕਿ ਉਹਨਾਂ ਦੀਆਂ ਫੜੀਆਂ ਚੁਕਾਈਆਂ ਜਾ ਰਹੀਆਂ ਨੇ, ਉਹਨਾਂ ਦੀਆਂ ਫੜੀਆਂ ਨੂੰ ਚੁਕਾਇਆ ਜਾ ਰਿਹਾ ਹੈ ਔਰ ਇੱਥੋਂ ਇਸ ਵਾਸਤੇ ਸੀਪੀ ਨੂੰ ਮਿਲਣ ਪਹੁੰਚੇ ਨੇ, ਅਜੇ ਇੰਤਜ਼ਾਰ ਕਰ ਰਹੇ ਨੇ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ।
ਗਰੀਬਾਂ ਨਾਲ ਧੱਕੇਸ਼ਾਹੀ, ਪੰਜਾਬ ਸਰਕਾਰ। ਸਾਡੇ ਬੰਦਿਆਂ ਦੀ ਰੋਜੀ ਰੋਟੀ ਖੋਈ ਹੈ, ਅਸੀਂ ਇਸ ਕਰਕੇ ਇੱਥੇ ਬੈਠੇ ਹਾਂ ਜੀ। ਇਹ ਧੱਕੇਸ਼ਾਹੀ ਬਿਲਕੁਲ ਨਜਾਇਜ਼ ਹੈ। ਜੇ ਸਾਡੇ ਕਰਕੇ ਕੋਈ ਟ੍ਰੈਫਿਕ ਜਾਮ ਹੁੰਦਾ ਸੀ, ਜ਼ਿੰਮੇਵਾਰ। ਇਹ ਸਰਵੇ ਕਰਨ, ਹਰ ਬੱਸ ਸਟੈਂਡ ਤੇ ਸਰਵੇ ਕਰਨ, ਕਾਹਦੇ ਕਰਕੇ ਟ੍ਰੈਫਿਕ ਜਾਮ ਹੁੰਦਾ, ਉਹਦੇ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਵੇ। ਸਿਰਫ ਅਸੀਂ ਗਰੀਬਾਂ ਦੇ ਉੱਤੇ ਕੱਲਿਆਂ ਦੇ ਰੇਹੜੀ ਫੜੀ ਵਾਲਿਆਂ ਦੇ ਕਾਰਵਾਈ ਕਰਕੇ ਆਪਣੇ ਆਪ ਨੂੰ ਚਮਕਾਉਣ ਵਾਲਾ ਕੰਮ ਹੈ ਇਹਨਾਂ ਦਾ। ਇਹ
ਪੁਲਿਸ ਕਮਿਸ਼ਨਰ।
ਇਹ ਸਾਡੇ ਬੰਦਿਆਂ ਦੀ ਰੋਜੀ ਰੋਟੀ ਖੋਹਣ ਵਾਲਾ ਹੈ। ਸਾਰੇ ਬੰਦੇ ਤਾਜ਼ੀ ਰੋਟੀ ਰੋਜੀ ਕਮਾਉਣ ਵਾਲੇ ਆ ਜੀ। ਸਿੱਧੀ ਗੱਲ ਤੁਹਾਨੂੰ ਦੱਸਦੀ। ਉਹਨੂੰ ਬੁਲਾ ਬਾਲਾ ਕਿੱਥੇ ਆ?
ਸਰ, ਸ਼ਹਿਰ ਦੇ ਵਿੱਚ ਕਾਫੀ ਇੱਕ ਨਾਮੀ ਫਰੂਟ ਸ਼ਾਪ ਹੈਗੇ, ਜਿਨ੍ਹਾਂ ਦੇ ਇਹਨਾਂ ਦੇ ਬਾਹਰ ਕਾਫੀ ਗੱਡੀਆਂ ਕਨਵੈਂਸਾਂ ਲੱਗੀਆਂ ਹੋਈਆਂ, ਪ੍ਰਸ਼ਾਸਨ ਨੂੰ ਉਹਦੀ ਵੀ
ਸਾਰੇ ਵੱਡੇ ਲੋਕਾਂ ਦੇ ਇਹਨਾਂ ਦੇ ਪੂਰਾ ਕੈਪਚਰ ਹੈ, ਇਹਨਾਂ ਨੇ ਕੀਤਾ ਹੈ। ਵੱਡੇ ਲੋਕਾਂ ਨੇ ਇਹਨਾਂ ਨੂੰ ਕੈਪਚਰ, ਗਰੀਬ ਬੰਦਿਆਂ ਨੂੰ ਮਾਰ ਮਾਰਨ ਦੇ। 21,000 ਵੈਂਡਰ ਆ ਸਾਡਾ, ਅਜੇ ਤੇ ਆਏ ਹੀ 2-3 ਹਜ਼ਾਰ ਹੈ। 21,000 ਵੈਂਡਰ ਹੈ, ਜਿੱਦਣ 21,000 ਵੈਂਡਰ ਨੂੰ ਇਹਨੇ ਵਿਹਲਾ ਕਰ ਦਿੱਤਾ, ਕਿੱਥੇ ਅਸੀਂ ਜਾਵਾਂਗੇ, ਆਪਣੇ ਬੱਚੇ ਕਿੱਦਾਂ ਪਾਲਾਂਗੇ?
ਮੈਂ ਮੰਨਦਾ ਆ, ਪਰ ਅੰਦਰ ਜਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ, ਸੜਕਾਂ ਜਾਮ ਕਰਨ ਦਾ ਕੀ ਮਤਲਬ ਹੈ?
ਸੜਕਾਂ ਇਹਨਾਂ ਨੇ ਬਿਲਕੁਲ ਨਜਾਇਜ਼, ਇਹਦਾ ਕੋਈ ਕੰਮ ਹੈ? ਕਾਰਪੋਰੇਸ਼ਨ ਦਾ ਕੰਮ ਹੈ ਸਾਨੂੰ ਛੇੜਨਾ। ਇਹ ਪਹਿਲਾ ਪੁਲਿਸ ਕਮਿਸ਼ਨਰ ਆਇਆ ਕਿ ਜਿਹਨੇ ਆਪਣੀ ਹੰਕਾਰੀ ਦੇ ਵਿੱਚ ਸਾਡੇ ਉੱਤੇ ਨਜ਼ਲਾ ਸੱਟਿਆ, ਆਪਣੀ ਨਲਾਇਕੀ ਦਾ ਸਾਡੇ ਉੱਤੇ ਨਜ਼ਲਾ ਸੱਟਿਆ। ਸਿੱਧੀ ਗੱਲ ਤੁਹਾਨੂੰ ਦੱਸ ਦਈਏ, ਇੱਥੇ ਕਿੰਨੀ ਗੁੰਡਾਗਰਦੀ ਖੋਹ ਖੁਆਈ ਹੋ ਰਹੀ ਹੈ, ਉਹਦੇ ਵੱਲ ਧਿਆਨ ਦੇਣਾ।
ਸਰ, ਇੱਕ ਮਿੰਟ।
ਕਮਿਸ਼ਨਰ ਨੇ ਇਹਦੇ ਚ ਰੇਹੜੀਆਂ ਵੱਲ ਤੇ ਇਹਨੂੰ ਕਾਰਪੋਰੇਸ਼ਨ ਦਾ ਕਮਿਸ਼ਨਰ ਲਾਓ, ਨਾ ਕਿ ਪੁਲਿਸ ਦਾ ਕਮਿਸ਼ਨਰ ਲੱਗਣਾ ਚਾਹੀਦਾ।
ਬਾਲਾ ਜੀ, ਇੱਕ ਮਿੰਟ, ਬਾਲਾ ਭਾਈ, ਇੱਕ ਮਿੰਟ।
ਇਹਨੂੰ ਬਦਲ ਕੇ ਕਾਰਪੋਰੇਸ਼ਨ ਦਾ ਲਾਓ ਤੇ ਉੱਤੇ ਪਤਾ ਲੱਗੇਗਾ।
ਪਰ ਬਾਰ-ਬਾਰ ਬਾਰ-ਬਾਰ ਇਹੀ ਇਲਜ਼ਾਮ ਲੱਗਦੇ ਨੇ, ਰੇਹੜੀਆਂ ਫੜੀਆਂ ਨੇ, ਉਹਨਾਂ ਕਰਕੇ ਬਹੁਤ ਜਾਮ ਲੱਗ ਰਿਹਾ ਇਸ ਵੇਲੇ।
ਅਸੀਂ ਕਹਿੰਦੇ ਹਰ ਚੀਜ਼ ਦਾ ਸਰਵੇ ਹੋਣਾ ਚਾਹੀਦਾ, ਹਰ ਜਗ੍ਹਾ ਦੇ ਸਰਵੇ ਹੋਵੇ, ਦੇਖਣ। ਜੇ ਸਾਡਾ ਕਸੂਰ ਆ, ਸਾਡੇ ਤੇ ਨਜ਼ਲਾ ਟਿਕਣਾ ਚਾਹੀਦਾ। ਜੇ ਅਸੀਂ ਜ਼ਿੰਮੇਵਾਰ ਆ, ਸਾਡੇ ਤੇ ਨਜ਼ਲਾ ਟਿਕਣਾ ਚਾਹੀਦਾ। ਜੇ ਅਸੀਂ ਜ਼ਿੰਮੇਵਾਰ ਨਹੀਂ ਹੈ, ਸਾਡੇ ਤੇ ਨਜ਼ਲਾ ਨਹੀਂ ਟਿਕਣਾ ਚਾਹੀਦਾ। ਸਾਡੇ ਅੱਗੇ ਥਰੀ ਵੀਲਰ ਲੱਗਦੇ, ਉੱਤੋਂ ਅੱਗੇ ਫੇਰ ਗੱਡੀਆਂ ਲੱਗਦੀਆਂ, ਉਹਨਾਂ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ। ਇਹਨਾਂ ਦੇ ਟ੍ਰੈਫਿਕ ਅਫਸਰਾਂ ਦੀ ਨਾਕਾਮੀ ਹੈ ਜਿਹੜਾ ਟ੍ਰੈਫਿਕ ਜਾਮ ਹੁੰਦਾ। ਤੁਸੀਂ ਦੇਖ ਲਓ, ਜਿੱਥੇ ਮਰਜ਼ੀ ਚੁਰਾਹੇ ਤੇ ਖੜੇ ਹੋ ਕੇ ਕੋਈ ਵੀ ਬੰਦਾ ਇਹਨਾਂ ਦਾ ਸਹੀ ਤਰੀਕੇ ਨਾਲ ਪੁਲਿਸ ਅਫਸਰ ਕੰਮ ਨਹੀਂ ਕਰਦਾ।
ਅੱਜ ਹੋਇਆ ਕੀ ਇਦਾਂ ਦਾ ਕਿ ਆਉਣਾ ਪੈ ਗਿਆ?
ਸਰ, ਸਾਨੂੰ 4 ਦਿਨ ਤੋਂ ਸਾਡੇ ਬੰਦਿਆਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਨੇ ਨਜਾਇਜ਼ 188 ਦੇ।
ਅੱਛਾ ਅੱਛਾ
ਸਾਡੇ ਤੇ ਪਹਿਲਾਂ ਵੀ 188 ਦੇ ਪਰਚੇ ਦਰਜ ਹੋਏ ਆ। ਅਸੀਂ ਇਹ ਕਹਿੰਦੇ ਆ, ਗਰੀਬ ਬੰਦਿਆਂ ਦੇ ਧੱਕੇਸ਼ਾਹੀ ਕਰਨੀ ਹੈ, ਬਿਲਡਿੰਗਾਂ ਵਾਲਿਆਂ ਦੇ ਘਰੇ ਕਰਨੀ ਹੈ, ਜਿਨ੍ਹਾਂ ਦੇ ਇੰਨੀਆਂ ਖੋਹਬਾਜ਼ੀਆਂ ਹੋ ਰਹੀਆਂ, ਉਹਦੇ ਕੋਲ ਸੰਭਾਲੀਆਂ ਨਹੀਂ ਜਾ ਰਹੀਆਂ। ਠੀਕ ਨਹੀਂ? ਇਹਨਾਂ ਨੂੰ ਕਾਰਪੋਰੇਸ਼ਨ ਦਾ ਕਮਿਸ਼ਨਰ ਲਾਓ, ਇਹਨਾਂ ਨੂੰ ਪਤਾ ਲੱਗੇ ਸਾਫ ਸਫਾਈ ਜਾਂ ਕਿੱਦਾਂ ਕਿਹਨਾਂ ਹੁੰਦਾ। ਇਹ ਤਾਂ ਹੰਕਾਰ ਦੇ ਵਿੱਚ ਨਹੀਂ ਕੁਝ ਵੀ ਹੁੰਦਾ। ਗਰੀਬ ਬੰਦਿਆਂ ਦੀ ਰੋਜੀ ਰੋਟੀ ਖੋ ਕੇ ਆਪਣੇ ਆਪ ਨੂੰ ਅਫਸਰੀ ਚਮਕਾਉਣ ਨਾਲ ਕੁਝ ਨਹੀਂ ਹੁੰਦਾ। ਸਿੱਧੀ ਗੱਲ ਤੋਂ ਹੁੰਦਾ ਜੀ। ਆਪਰੇਸ਼ਨ ਦਾ ਲਾਓ, ਇੱਥੇ ਕਿੱਥੇ ਲਾਤਾ ਇਹਨੂੰ?
ਨਹੀਂ, ਉਹਨਾਂ ਨੇ ਸਰ ਤੁਹਾਨੂੰ ਕੋਈ ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ ਪ੍ਰਧਾਨ ਜੀ, ਉਹਨਾਂ ਨੇ ਤੁਹਾਨੂੰ ਕੋਈ ਇੰਸਟਰਕਸ਼ਨ ਦਿੱਤੀ ਹੋਏਗੀ?
ਕੋਈ ਨਹੀਂ ਦਿੱਤੀ ਜੀ, ਸਿੱਧਾ ਹੀ ਸ਼ੂਟ, ਸਾਦਾ ਹੀ ਸਿੱਧਾ ਹੀ ਸ਼ੂਟ ਹੈ ਜੀ। ਅਸੀਂ ਨਹੀਂ ਲੱਗਣ ਦੇਣੀਆਂ। ਦੱਸੋ
ਜਿਵੇਂ ਸ਼ਹਿਰ ਦੇ ਵਿੱਚ ਕਾਫੀ ਨਾਮੀ ਸਵੀਟ ਸ਼ਾਪਸ ਹੈਗੇ, ਉਹਨਾਂ ਦੇ ਬਾਹਰ ਕਾਫੀ ਗੱਡੀਆਂ, ਵਹੀਕਲ, ਬਹੁਤ ਉੱਥੇ ਟ੍ਰੈਫਿਕ ਦੀ ਸਮੱਸਿਆ ਬਣਦੀ ਹੈ ਤੇ ਪ੍ਰਸ਼ਾਸਨ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਸਾਰਾ ਉਹੀ ਤਾਂ ਕਹਿ ਰਹੇ ਆ, ਇੰਨੇ ਕੁ ਕਬਜ਼ੇ ਆ, ਇੰਨਾ ਕੁ ਟ੍ਰੈਫਿਕ ਨਾਮੀ ਸਵੀਟ ਸ਼ਾਪ ਉਹ ਇਹਨਾਂ ਦੇ ਹੈਗੇ ਨਾ, ਉਹਨਾਂ ਕੋਲ ਨੋਟ ਜਾਂਦਾ ਇਹਨਾਂ ਨੂੰ।
ਅੱਛਾ।
ਸਿੱਧੀ ਗੱਲ ਦੱਸਦੀ ਹੈ ਤੁਹਾਨੂੰ।
ਮਤਲਬ ਕਿਤੇ ਨਾ ਕਿਤੇ ਤੁਹਾਡੇ ਗਰੀਬ ਵਰਗ ਨਾਲ ਧੱਕਾ ਹੋ ਰਿਹਾ।
ਗਰੀਬ ਵਰਗ ਨਾਲ ਧੱਕਾ ਹੋ ਰਿਹਾ ਤੇ ਗਰੀਬ ਵਰਗ ਇੱਥੇ ਵੱਡੇ ਨਾਲ ਧੱਕਾ ਹੋ ਰਿਹਾ, ਉਹ ਇੱਥੇ ਥੋੜਾ ਅੰਦਰੋਂ ਦੀ ਲੈ ਕੇ ਚਲੋ ਜੀ। ਠੀਕ ਹੈ, ਓਕੇ।
ਸ਼ਹਿਰ ਦੀ ਇਸ ਨਾਮੀ ਸਵੀਟ ਸ਼ਾਪ ਦੇ ਬਾਹਰ ਹਰ ਰੋਜ਼ ਹਰ ਰਾਤ ਟ੍ਰੈਫਿਕ ਹੁੰਦਾ ਆ, ਉੱਥੇ ਕੋਈ ਨਹੀਂ ਜਾ ਰਿਹਾ।
ਅਸੀਂ ਕੱਲ ਤੋਂ ਜੇ ਨਾ ਹੋਇਆ, ਉੱਥੇ ਵੀ ਧਰਨਾ ਦੇਵਾਂਗੇ।
ਅੱਛਾ।
ਜਿਹੜਾ ਇਹਨੂੰ ਐਮਪੀ ਬਣਾਇਆ ਜਾਂ ਕੁਛ ਬਣਾਇਆ, ਅਸੀਂ ਉੱਥੇ ਵੀ ਧਰਨਾ ਦੇਵਾਂਗੇ, ਅਸੀਂ ਉਹਦੀ ਵੀ ਬੰਦ ਕਰਾਵਾਂਗੇ।
ਸਰ, ਜਿਵੇਂ ਹੁਣ ਸੀਪੀ ਸਾਹਿਬ ਮੌਕੇ ਤੇ ਇੱਥੇ ਜਲੰਧਰ ਮੌਜੂਦ ਨਹੀਂ ਹੈਗੇ, ਜਦ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਦ ਤੱਕ ਤੁਹਾਡਾ ਪ੍ਰੋਟੈਸਟ ਇੱਥੇ ਹੀ ਚੱਲੇਗਾ ਜੀ?
ਸਿੱਧੀ ਗੱਲ। ਅਸੀਂ ਬੈਠੇ ਆ ਭਾਜੀ, ਬੈਠੇ ਆ, ਬੈਠੇ ਆ ਜੀ, ਅਸੀਂ ਬੈਠੇ ਆ ਭਾਜੀ। ਅਸੀਂ ਕਿੱਥੇ ਜਾਣਾ?
ਕੀ ਮੰਗ ਕੀ ਕਰਦੇ ਹੋ ਸਰ?
ਸਾਡੀ ਮੰਗ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ, ਸਾਡੇ ਬੰਦਿਆਂ ਨੂੰ, ਵਰਕਰਾਂ ਨੂੰ ਜਗ੍ਹਾ ਮਿਲਣੀ ਚਾਹੀਦੀ, ਜੋ ਟਾਊਨ ਮੈਨੇਜਿੰਗ ਕਮੇਟੀ ਦੀ ਰੂਲਿੰਗ ਹੈ। ਠੀਕ ਹੈ ਨਾ ਜੀ? ਸਾਨੂੰ ਇੱਥੇ ਧੱਕੇ ਨਾਲ ਨਹੀਂ ਉਠਾਇਆ ਜਾ ਸਕਦਾ।
ਗੱਲਬਾਤ ਦੇਖੋ ਤੁਸੀਂ, ਇਹਨਾਂ ਨੇ ਧਰਨਾ ਲਾਇਆ ਹੋਇਆ, ਹਾਈਵੇ ਜਾਮ ਕੀਤਾ ਹੋਇਆ ਪ੍ਰੋਪਰਲੀ, ਔਰ ਇਹਨਾਂ ਨੂੰ ਕਿਹਾ ਕਿ ਵੀ ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡਾ ਕੋਈ ਦੁੱਖ ਤਕਲੀਫ ਆ, ਉੱਥੇ ਬੈਠੋ।
ਹਾਂਜੀ ਹਾਂਜੀ ਸਰ। Yes sir.
ਆਪਣੀ ਮੈਂਬਰੀ 11 ਮੈਂਬਰੀਆਂ ਦੀ ਕਮੇਟੀ ਆ, ਉਹਨਾਂ ਨੂੰ ਅਸੀਂ ਬੌਸ ਨੂੰ ਮਿਲਾ ਦਿੰਦੇ ਆ। ਵੈਸੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇਹਨਾਂ ਨੂੰ ਦੇਣਾ ਰੇਹੜੀਆਂ ਫੜੀਆਂ, ਜੋ ਵੀ ਸਿਸਟਮ ਇਹਨਾਂ ਦਾ ਹੈਗਾ, ਜਿੱਥੇ ਜਗ੍ਹਾ ਦੇਣੀ ਆ।
ਹਾਂਜੀ।
ਪਰ ਜਿਹੜਾ ਕੁਛ ਇਹ ਇਸ ਟਾਈਮ ਕਰ ਰਹੇ ਆ, ਇਹ ਬਿਲਕੁਲ ਕਾਨੂੰਨ ਦੇ ਅਗੇਂਸਟ ਹੈ।
ਜੇ ਨਹੀਂ ਹਟਣਗੇ ਤਾਂ ਕਾਰਵਾਈ ਕਰਾਂਗੇ ਪ੍ਰੋਪਰ।
ਸਰ, ਜਿਵੇਂ ਕੱਲ ਵੀ ਡੀਸੀਪੀ ਸਾਹਿਬ ਨੂੰ ਮਿਲੇ ਸੀਗੇ ਨਾ, ਡੀਸੀਪੀ ਸਾਹਿਬ ਨੇ 2 ਦਿਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ, ਅੱਜ ਫੇਰ ਇਹਨਾਂ ਧਰਨਾ ਪ੍ਰਦਰਸ਼ਨ ਕਰਤਾ।
ਕਾਹਦਾ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲਾਂਗੇ, ਤੁਸੀਂ 11 ਮੈਮ।
ਤੇ ਜੁਆਇੰਟ ਸੀਪੀ ਸਾਹਿਬ ਨੂੰ ਕੱਲ ਇਹਨਾਂ ਨੇ ਦਿੱਤਾ ਕਿਉਂ ਨਹੀਂ ਮੈਮੋਰੰਡਮ ਆਪਣਾ? ਜਦੋਂ ਇਹ ਕੱਲ ਬੰਦੇ ਆਏ ਸੀ ਇੱਥੇ ਸਾਰੇ, ਜਦੋਂ ਇਹਨਾਂ ਨੂੰ ਕਿਹਾ ਵੀ ਦਿਓ, ਜੁਆਇੰਟ ਸੀਪੀ ਸਾਹਿਬ, ਸੀਪੀ ਸਾਹਿਬ ਦੇ ਧਿਆਨ ਚ ਲਿਆਤੀ ਸਾਰੀ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਕੀ ਮਤਲਬ ਆ ਕੇ ਕਿ ਇੱਥੇ ਇਹ ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਇਹ ਰਸਤਾ ਰੋਕਣ, ਆਮ ਪਬਲਿਕ ਨੂੰ ਪਰੇਸ਼ਾਨੀ ਖੜੀ ਕਰਨ, ਕੀ ਮਤਲਬ ਹੈ?
ACP ਸਾਹਿਬ, ਉਹ ਕਹਿ ਰਹੇ ਕਿ ਉਹਨਾਂ ਨਾਲ ਕੁੱਟਮਾਰ ਹੋਈ ਹੈ, ਡੰਡੇ ਮਾਰੇ ਆ, ਇੱਥੇ ਬਜ਼ੁਰਗ ਮਾਤਾ ਬੈਠੇ ਨੇ।
ਕਿੱਥੇ ਮਾਰੇ ਆ?
Subscribe to One India channel and never miss an update.